ਹਾਂਜੀ, ਅੱਜ ਆਪਾਂ ਲੈ ਕੇ ਆਏ ਅਲਪਾਈਨ ਟੂ ਅਲਪਾਈਨ ਜੀ, ਗਲੈਮੀ ਕੰਪਨੀ ਦਾ ਬਰੋਟਾ ਨੰਬਰ ਸ਼ਾਲ ਸੂਟ ਆ ਜੀ। ਆਲ ਓਵਰ ਦੇ ਵਿੱਚ ਰਹੂਗਾ ਜੀ। ਚੈੱਕ ਕਰੋ, ਬਰੋਟਾ ਨੰਬਰ ਆ ਜੀ ਗਲੈਮੀ ਦਾ, ਆਲ ਓਵਰ ਦੇ ਵਿੱਚ ਸ਼ਾਲ ਸੂਟ ਆ ਜੀ ਅਲਪਾਈਨ ਦੇ ਉੱਪਰ ਜੀ। ਚੈੱਕ ਕਰੋ ਜੀ ਡਿਜ਼ਾਈਨ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਣਿਆ ਹੋਇਆ ਆਲ ਓਵਰ ਦੇ ਵਿੱਚ, ਤੇ ਸ਼ਾਲ ਚੈੱਕ ਕਰੋ ਜੀ। ਲੋ ਜੀ, ਅਲਪਾਈਨ ਟੂ ਅਲਪਾਈਨ ਆ ਜੀ। ਲਓ ਜੀ, ਸ਼ਾਲ ਚੈੱਕ ਕਰੋ, ਸਾਈਜ਼ ਚੈੱਕ ਕਰੋ ਸ਼ਾਲ ਦਾ। ਕਲਰ ਨਹੀਂ ਖਰਾਬ ਹੁੰਦਾ ਜੀ, ਬੁਰ ਬੁਰ ਨਹੀਂ ਆਉਂਦਾ ਜੀ। ਚਾਰ ਕਲਰ ਨੇ। ਪਹਿਲਾ ਕਲਰ ਹੈਗਾ ਜੀ ਮੋਰ ਪੰਖੀ। ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਬੁੱਕ ਕਰਾ ਲਓ ਜੀ। ਮਾਰਕੀਟ ਦੇ ਵਿੱਚ ਗਿਆਰਾਂ ਬਾਰਾਂ ਸੌ ਦਾ ਸੇਲ ਹੁੰਦਾ ਜੀ, ਆਪਣਾ ਸੇਲ ਹੈਗਾ ਸਿਰਫ ਅੱਠ ਸੌ ਪੰਜਾਹ ਰੁਪਏ। ਚੈੱਕ ਕਰੋ ਜੀ, ਗਲੈਮੀ ਕੰਪਨੀ ਦਾ all over alpine to alpine shawl suit, ਜਿਹੜਾ ਕਿ ਮਾਰਕੀਟ ਵਿੱਚ ਗਿਆਰਾਂ ਸੌ ਬਾਰਾਂ ਸੌ ਦਾ ਸੇਲ ਹੁੰਦਾ, ਆਪਣਾ ਸੇਲ ਰੇਟ ਸਿਰਫ ਅੱਠ ਸੌ ਪੰਜਾਹ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp order ਕਰ ਦਿਓ। ਸਕਰੀਨ ਦੇ ਉੱਪਰ ਨੰਬਰ ਮੈਂਸ਼ਨ ਕੀਤਾ ਹੋਇਆ, ਅਠੱਤਰ ਤਿੰਨ ਛਿਹੱਤਰ ਪਚਾਸੀ ਇੱਕ ਸੌ ਇੱਕ ਜੀ। ਚਾਰ ਕਲਰ, ਚਾਰੇ ਕਲਰ ਪੂਰੇ ਲਾਜਵਾਬ ਨੇ ਜੀ। ਆਲ ਓਵਰ ਦੇ ਵਿੱਚ ਰਹੂਗਾ ਜੀ, ਕਲਰ ਵਗੈਰਾ ਨਹੀਂ ਖਰਾਬ ਹੁੰਦਾ ਜੀ, ਬੁ- ਬੁਰ ਨਹੀਂ ਆਉਂਦਾ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਅਲਪਾਈਨ ਦੇ ਹੀ ਨਾਲ ਸ਼ਾਲ ਆ, ਪੂਰਾ ਡਬਲ ਸਾਈਜ਼ ਜੀ। ਚੈੱਕ ਕਰੀ ਚੱਲੋ, ਸਕਰੀਨਸ਼ਾਟ ਲਈ ਚੱਲੋ ਜੀ, ਆਪਣੇ ਆਰਡਰ ਬੁੱਕ ਕਰਾ ਲਿਓ। ਸਿਰਫ ਅੱਠ ਸੌ ਪੰਜਾਹ ਰੁਪਏ ਸੇਲ ਰੇਟ ਜੀ, ਕੋਈ ਗਿਆਰਾਂ ਸੌ ਨਹੀਂ, ਕੋਈ ਬਾਰਾਂ ਸੌ ਨਹੀਂ। ਲਾਸਟ ਕਲਰ ਆ ਗਿਆ ਬਲੈਕ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਲਓ ਜੀ, ਸਾਨੂੰ WhatsApp order ਕਰ ਦਿਓ। ਅਠੱਤਰ ਤਿੰਨ ਛਿਹੱਤਰ ਪਚਾਸੀ ਇੱਕ ਸੌ ਇੱਕ ਜੀ, ਇਹ ਆਪਣਾ ਆਰਡਰ ਨੰਬਰ ਆ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ। ਗਲੈਮੀ ਕੰਪਨੀ ਦਾ ਬਰੋਟਾ number alpine all over suit shawl ਦੇ ਨਾਲ ਜੀ, ਸਿਰਫ ਅੱਠ ਸੌ ਪੰਜਾਹ ਰੁਪਏ ਰੇਟ ਆ ਜੀ ਆਪਣਾ।